ਪੰਜਾਬ ਵਿੱਚ ਤਿੰਦਵੇ ਦੀ ਆਮਦ ਕਰਕੇ ਬਹੁਤ ਜ਼ਿਆਦਾ ਹੋ ਹੱਲਾ ਮਚਿਆ ਹੋਇਆ ਹੈ। ਤਿੰਦਵੇ ਦਾ ਪੰਜਾਬ ਵਿੱਚ ਆਉਣਾ ਪਿਛਲੇ ਕੁਝ ਸਾਲਾਂ ਵਿੱਚ ਬਹੁਤ ਤੇਜ਼ੀ ਨਾਲ ਵੱਧ ਗਿਆ ਹੈ। ਥਾਂ-ਥਾਂ ਦੇਖਿਆ ਜਾ ਰਿਹਾ ਹੈ ਕਿ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਪੰਜਾਬ ਵਿੱਚ ਤਿੰਦਵੇ ਦਾ ਆਉਣਾ ਜਿੰਨਾ ਖਤਰਨਾਕ ਦਿਸ ਰਿਹਾ ਹੈ ਐਨਾ ਸ਼ਾਇਦ ਹੈ ਨਹੀਂ। ਇਹ ਪੰਜਾਬ ਦੇ ਲਈ ਇੱਕ ਵੱਡੀ ਖਬਰ ਜਾਂ ਚੰਗੀ ਖਬਰ ਹੋ ਸਕਦਾ ਹੈ। ਤੈਂਦੂ ਵਿੱਚ ਇੰਨਾ ਪੋਟੈਂਸ਼ੀਅਲ ਹੈ ਕਿ ਇਹ ਪੰਜਾਬ ਦੇ ਕਈ ਸਾਰੇ ਕੋਰ ਇਸ਼ੂਜ਼ ਜਿਵੇਂ ਕਿ ਬੇਰੋਜ਼ਗਾਰੀ ਸਾਡੇ ਕੁਦਰਤੀ ਸੰਸਾਧਨਾਂ ਦਾ ਖਤਮ ਹੋਣਾ ਸਾਡੇ ਸਰਫੇਸ ਵਾਟਰ ਦਾ ਕਨਜ਼ਰਵੇਸ਼ਨ ਤੇ ਪੰਜਾਬ ਵਿੱਚ ਜੰਗਲਾਂ ਦਾ ਬੇहद ਖਤਰਨਾਕ ਸਥਿਤੀ ਤੱਕ ਕਟ ਹੋਣਾ ਇਹ ਸਾਰੀਆਂ ਸਮੱਸਿਆਵਾਂ ਨੂੰ ਇਹ ਤੈਂਦੂਆ ਸਿੰਗਲ ਹੈਂਡਲ ਲੀ ਠੀਕ ਕਰ ਸਕਦਾ ਹੈ ਆਓ ਆਪਾਂ ਗੱਲ ਕਰਦੇ ਹਾਂ ਕਿਵੇਂ ਲਦਾਖ ਦੇ ਵਿੱਚ 스노우 ਲੈਪਰਡ ਕੰਜ਼ਰਵੈਂਸੀ ਟਰਸਟ ਹੈ। ਇਸ ਸੰਸਥਾ ਨੇ ਉੱਥੇ ਦੋ ਮੁੱਖੇ ਕੰਮ ਕੀਤਾ। 스노우 ਲੈਪਰਡ ਉਸ ਰੀਜਨ ਦੇ ਵਿੱਚ ਆਮ ਪਾਇਆ ਜਾਂਦਾ ਹੈ ਲਦਾਖ, 스ਪੀਤੀ ਤੇ ਹੋਰ ਉੱਚਲੇ ਪਹਾੜਾਂ ਦੇ ਵਿੱਚ। 스노우 ਲੈਪਰਡ ਕਈ ਸਾਲ ਪਹਿਲਾਂ ਉੱਥੋਂ ਦੇ ਲੋਕਾਂ ਦੀਆਂ ਮवेशੀਆਂ ਨੂੰ ਸ਼ਿਕਾਰ ਬਣਾ ਲਿਆ ਕਰਦਾ ਸੀ ਤੇ ਬਦਲੇ ਦੇ ਵਿੱਚ ਲੋਕ ਇਸ ਨੂੰ ਮਾਰਨ ਲਈ ਉਤਾਰੂ ਰਹਿੰਦੇ ਸਨ। ਪਰ ਜਦੋਂ ਤੋਂ ਇਸ ਸੰਸਥਾ ਨੇ ਇਸ ਵਿੱਚ ਭਾਗੀਦਾਰੀ ਸ਼ੁਰੂ ਕੀਤੀ ਹੈ ਉਹਨਾਂ ਨੇ ਲੋਕਲ ਨੌਜਵਾਨਾਂ ਨੂੰ ਟ੍ਰੇਨ ਕੀਤਾ ਹੈ ਤਾਂਕਿ ਉਹ 스노우 ਲੈਪਰਡ ਨੂੰ ਟੂਰਿਸਟ ਨੂੰ ਦਿਖਾ ਸਕਣ ਤੇ ਹੁਣ ਫਰਵਰੀ ਮਾਰਚ ਦੇ ਮਹੀਨੇ ਵਿੱਚ ਇਹਨਾਂ ਲੋਕਾਂ ਕੋਲ ਭਾਰੀ ਰੋਜ਼ਗਾਰ ਹੁੰਦਾ ਹੈ 스노우 ਲੈਪਰਡ ਨੂੰ ਦਿਖਾਉਣ ਤੋਂ ਲੈ ਕੇ ਦੁਨੀਆ ਭਰ ਤੋਂ ਵੱਡੇ ਪੱਤਰਕਾਰ ਵੱਡੇ ਮੀਡੀਆ ਹਾਊਸਿਸ ਦੇ ਲੋਕ ਤੇ ਜੰਗਲੀ ਜੀਵ ਪ੍ਰੇਮੀ ਜਿਹੜੇ ਕਿ ਬਹੁਤ ਮਹਿੰਗੇ ਇਕਵਿਪਮੈਂਟ ਯੂਜ਼ ਕਰਦੇ ਹਨ ਉਸ ਨੂੰ ਲੈਪਰਡ ਦੇਖਣ ਲਈ 스ਪੀਤੀ ਤੇ ਲਦਾਖ ਵਾਲੇ ਪਾਸੇ ਖੇਤਾਂ ਚਲੇ ਜਾਂਦੇ ਹਨ ਇਸ ਤੋਂ ਇਲਾਵਾ ਇਹਨਾਂ ਲੋਕਲ ਲੋਕਾਂ ਨੂੰ ਟ੍ਰੇਨ ਕਰਨ ਦੇ ਲਈ ਇਸ ਸਥਾਨ ਨੇ ਦੂਰ ਦਰਾਡੇ ਲੋਕਾਂ ਨੂੰ ਬੁਲਾਇਆ ਜੋ ਕਿ স্নੋ ਲੈਪਰਡ ਦੇ ਖੇਤਰ ਦੇ ਵਿੱਚ ਜਾਂ ਲੈਪਰਡ ਦੇ ਖੇਤਰ ਦੇ ਵਿੱਚ ਮਾਹਿਰ ਸਨ ਉਹਨਾਂ ਨੇ ਲੋਕਲ ਲੋਕਾਂ ਨੂੰ ਟ੍ਰੇਨ ਕੀਤਾ ਇਸੇ ਤਰਜ਼ ਦੇ ਉੱਪਰ ਜੇ ਪੰਜਾਬ ਵੀ ਤੁਰੇ ਤਾਂ ਇਹ ਆਪਣੇ ਇੱਥੇ ਬੇਰੋਜ਼ਗਾਰੀ ਨਸ਼ਾ ਤੇ ਕੁਦਰਤੀ ਸੰਸਾਧਨਾਂ ਦੇ ਹੋ ਰਹੇ ਕਾਹਨ ਨੂੰ ਰੋਕ ਸਕਦਾ ਹੈ ਸਟੇਟ ਚਾਹੇ ਤਾਂ ਇਹਨਾਂ ਲੈਪਰਡਸ ਨੂੰ ਜੋ ਕਿ 골ਡ ਮਾਈਨ ਦੇ ਬਰਾਬਰ ਹਨ ਇਹਨਾਂ ਨੂੰ ਸੰਜੋਗ ਕੇ ਰੱਖੇ ਤੇ ਆਪਣੀ ਸਟੇਟ ਦੇ ਵਿੱਚ ਲੋਕਾਂ ਨੂੰ ਇਸ ਤੋਂ ਰੋਜ਼ਗਾਰ ਪੈਦਾ ਕਰਨ ਦੇ ਸਾਧਨ ਮੁਹੱਈਆ ਕਰਵਾਵੇ ਮੇਰੇ ਵਰਗੇ ਵਾਇਲਡਲਾਈਫ ਬਾਇਓਲੋਜਿਸਟ ਇਸ ਕੰਮ ਦੇ ਵਿੱਚ ਦਿਨ ਰਾਤ ਲੱਗੇ ਹੋਏ ਨੇ ਮੈਂ ਚਾਹੁੰਦਾ ਹਾਂ ਕਿ ਪੰਜਾਬ ਦੇ ਨੌਜਵਾਨ ਇਸ ਲੈਪਰਡ ਨੂੰ ਡਰ ਦੇ ਬਜਾਏ ਇੱਕ ਆਸ ਦੀ ਕਿਰਨ ਦੇ ਤੌਰ ਤੇ ਦੇਖਣ ਤੇ ਇਸ ਤੋਂ ਲਾਹਾ ਲੈਣ ਲੈਪੜ ਦੇ ਹੋਣ ਨਾਲ ਅਸੀਂ ਆਪਣਾ ਪਾਣੀ ਜੰਗਲ ਜਵਾਨੀ ਬਚਾ ਸਕਦੇ ਹਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਪ੍ਰੋ এনਵਾਇਰਨਮੈਂਟ ਬਿਹੇਵੀਅਰ ਯਾਨੀ ਕਿ ਕੁਦਰਤ ਪੰਖੀ ਵਿਵਹਾਰ ਪੈਦਾ ਕਰ ਸਕਤੀਆਂ ਹਨ ਧੰਨਵਾਦ